Sukhraj, ਕੀ ਕਾਰਨ ਰਿਹਾ ਹੈ? ਤੁਹਾਡੇ ਕੋਲੇ ਨੋਟਿਸ ਜਾਰੀ ਹੋਏ ਆ, ਤੁਹਾਨੂੰ NIA ਵੱਲੋਂ ਦਿੱਲੀ ਤੋਂ ਆਏ ਆ।
ਦੇਖੋ ਜੀ, ਇਹ ਜਿਹੜੇ ਨੋਟਿਸਾਂ ਦਾ ਕਾਰਨ ਤਾਂ ਸਾਹਮਣੇ ਸਪਸ਼ਟ ਹੈ ਕਿ ਜਦੋਂ ਅਸੀਂ ਲੰਮੇ ਸਮੇਂ ਤੋਂ ਬੇਅਦਬੀ ਇਸ਼ੂ ਦੇ ਉੱਤੇ, ਗੋਲੀਕਾਂਡ ਇਸ਼ੂ ਦੇ ਉੱਤੇ ਬੋਲਦੇ ਆ ਰਹੇ ਹਾਂ, ਤਾਂ ਉਹਦੇ ਵਿੱਚ ਸਰਕਾਰਾਂ ਦੀ ਇਹ ਨਾਰਮਲ ਗੱਲ ਹੁੰਦੀ ਆ ਇਦਾਂ ਦੇ ਨੋਟਿਸ ਭੇਜ ਕੇ ਬੰਦੇ ਨੂੰ ਡੀਮੋਰਲਾਈਜ਼ ਕਰਨਾ। ਅਸੀਂ ਤਾਂ ਜਿਹੜਾ ਪੰਜਾਬ ਦੇ ਵਿੱਚ ਸੱਚ ਦੀ ਆਵਾਜ਼ ਦੇ ਲਈ, ਬੇਅਦਬੀਆਂ ਦੇ ਲਈ, ਗੋਲੀਕਾਂਡ ਦੇ ਲਈ ਜਿਹੜੀ ਗੱਲ ਕਰਦੇ ਆਏ ਹਾਂ, ਸਰਕਾਰਾਂ ਨੂੰ ਘੇਰਦੇ ਆਏ ਹਾਂ, ਉਸੇ ਤਹਿਤ ਜਿਹੜੇ ਇਹ ਸਵਾਲ ਜਾਂ ਕੋਈ ਉੱਥੇ ਗੱਲਬਾਤ ਹੋਊਗੀ, ਜਿਹੜਾ ਉਹਨਾਂ ਨੇ ਨੋਟਿਸ ਭੇਜਿਆ, ਜਿਹੜਾ ਉਹ 'ਚ ਨੋਮੀਨੇਟ ਕੀਤਾ ਕੰਮ ਲਿਖਿਆ ਵੀ ਪ੍ਰਾਪਰਟੀ ਡੈਮੇਜ ਦਾ, ਜਿੰਨਾ ਕੁ ਸਾਨੂੰ ਸਮਝ ਆਉਂਦਾ ਨਾ, ਉਸ ਤਰੀਕੇ ਤਾਂ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਮਤਲਬ ਜਿਵੇਂ ਕੋਈ CM house ਦੇ ਮੂਹਰੇ ਧਰਨਾ ਹੋ ਜੇ ਜਾਂ ਕਿਤੇ ਹੋਰ ਹੋ ਜੇ, ਪ੍ਰੋਟੈਸਟ ਹੋ ਜੇ, ਉਸ ਚੀਜ਼ 'ਚ ਅਸੀਂ ਤਾਂ ਜਿਹੜਾ ਰੋਡ 'ਤੇ ਬੈਠ ਕੇ ਪ੍ਰੋਟੈਸਟ ਕਰ ਰਹੇ ਹਾਂ ਤਾਂ ਸਰਕਾਰਾਂ ਨੂੰ ਸਵਾਲ ਕਰ ਰਹੇ ਹਾਂ। ਹਾਂ, ਹੋ ਸਕਦਾ ਇਹਨਾਂ ਨੂੰ ਸਾਡੇ ਸਵਾਲਾਂ ਤੋਂ ਹੀ ਤਕਲੀਫ ਹੋਵੇ, ਉਹਦੇ ਕਰਕੇ ਕੀਤਾ ਹੋਵੇ, ਤਾਂ ਉਹ ਵੱਖਰੀ ਗੱਲ ਹੈ।
ਤੁਸੀਂ ਇੱਕ ਐਲਾਨ ਵੀ ਕੀਤਾ ਹੈ ਕਿ ਜੇਕਰ ਸਾਡੀ ਨਾ ਹਜੇ ਤੱਕ ਵੀ ਸੁਣਵਾਈ ਹੋਈ ਤਾਂ ਸਾਨੂੰ ਹੋ ਸਕਦਾ ਕੋਈ ਤਕੜਾ ਜਿਹੜਾ ਸੰਘਰਸ਼ ਹੈ ਜਿਹੜਾ ਸ਼ੁਰੂ ਕਰਨਾ ਪੈ ਜੇ। ਹੋ ਸਕਦਾ ਇਹ ਸੰਘਰਸ਼ ਨੂੰ ਕਰਕੇ ਜਾਂ ਇਹ ਤੁਹਾਡੇ ਜਿਹੜੇ ਬਿਆਨਾਂ ਨੂੰ ਲੈ ਕੇ, ਬੋਲਾਂ ਨੂੰ ਲੈ ਕੇ ਜਿਹੜਾ ਤੁਹਾਨੂੰ ਨੋਟਿਸ ਕਰਤਾ ਹੋਵੇ।
ਹੋ ਸਕਦਾ ਜੀ, ਕੋਈ ਵੱਡੀ ਗੱਲ ਨਹੀਂ ਆ, ਤੁਹਾਡੀ ਗੱਲ ਵਾਜਬ ਆ, ਕਿਉਂਕਿ ਸਰਕਾਰਾਂ ਆਵਾਜ਼ ਦਬਾਉਣ ਦੇ ਲਈ ਆਪਣੇ ਸਾਰੇ ਹੱਥਕੰਡੇ ਅਪਣਾਉਂਦੀਆਂ। ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤਾਂ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਊਗਾ, ਇਹ ਜ਼ਿਹਨ ਦੇ ਵਿੱਚ ਗੱਲਾਂ ਹੈਗੀਆਂ।
ਅੰਮ੍ਰਿਤਪਾਲ ਦੇ ਨਾਲ ਵੀ ਕਿਤੇ ਨਾ ਕਿਤੇ ਤੁਸੀਂ ਅਟੈਚ ਰਹੇ ਹੋ। ਅੰਮ੍ਰਿਤਪਾਲ ਦੇ ਜਿਵੇਂ ਹੁਣ ਸਾਥੀਆਂ ਤੇ ਵੀ ਪਿਛਲੇ ਦਿਨੀ ਜਿਹੜੀ NIA ਦੇ ਰੇਡ ਪਈ ਹੈ, ਇਹ ਵੀ ਹੋ ਸਕਦਾ ਇਹ ਮਾਮਲਾ ਉਧਰ ਵੀ ਜਾ ਸਕਦਾ।
ਦੇਖੋ, ਇਹ ਤਾਂ ਉੱਥੇ ਜਾਏ ਤੋਂ ਪਤਾ ਲੱਗਣਾ। ਅੰਮ੍ਰਿਤਪਾਲ ਦੇ ਨਾਲ ਅਟੈਚ ਰਹਿਣ ਤੋਂ ਭਾਵ ਹੈ ਕਿ ਉਹ ਜਥੇਬੰਦੀ ਸਾਡੀ ਆਪਦੀ ਜਥੇਬੰਦੀ ਸੀ, ਅਸੀਂ ਬਣਾਈ ਸੀ, ਉਸ ਤੋਂ ਬਾਅਦ ਅੰਮ੍ਰਿਤਪਾਲ ਹੋਣਾਂ ਨੂੰ ਪ੍ਰਧਾਨ ਲਾਇਆ ਗਿਆ। ਤਾਂ ਇਸ ਤਰੀਕੇ ਦੇ ਨਾਲ ਹੋ ਸਕਦਾ ਜੇ ਉਹਨਾਂ ਦੇ ਕੋਈ ਸਵਾਲ ਜਵਾਬ ਹੋਣਗੇ ਤਾਂ ਉੱਥੇ ਜ਼ਰੂਰ ਹੈ ਜਿਹੜੇ ਅਸੀਂ ਜਵਾਬ ਆਪਣੇ ਟੈਕਨੀਕਲ ਤੌਰ ਤੇ ਦੇਵਾਂਗੇ।
ਹੁਣ ਜਿਵੇਂ ਹੁਣ ਤੁਸੀਂ ਗਿੱਦੜਬਾਹਾ ਸੀਟ ਤੋਂ ਜਿਹੜੀ ਐਲਾਨ ਵੀ ਕਰਤਾ, ਜਿਮਨੀ ਚੋਣ ਤੋਂ ਵੀ ਤੁਸੀਂ ਚੋਣ ਲੜਨ ਜਾ ਰਹੇ ਹੋ, ਤਾਂ ਇਹਦੇ ਨਾਲ ਵੀ ਅਟੈਚ ਹੋ ਸਕਦਾ ਕਿਉਂਕਿ
ਸੋ ਅਸੀਂ ਜਿਹੜੀ ਇਸ ਪੋਲੀਟਿਕਸ 'ਚ ਆਉਣ ਦਾ ਕਾਰਨ ਵੀ ਇਹੀ ਹੁੰਦੇ ਆ ਕਿ ਜਿਹੜੇ ਇਸ਼ੂ ਦੇ ਉੱਤੇ ਸਰਕਾਰਾਂ ਬਣ ਗਈਆਂ ਹੋਣ ਤੇ ਸਰਕਾਰਾਂ ਉਸ ਇਸ਼ੂ ਨੂੰ ਅਣਗੌਲਿਆ ਕਰ ਦੇਣ, ਤਾਂ ਫਿਰ ਸਾਨੂੰ ਪੰਜਾਬ ਦੇ ਲੋਕਾਂ ਨੂੰ ਰਲ ਕੇ ਉਸ ਇਸ਼ੂ ਨੂੰ ਵੱਡਾ ਕਰਕੇ ਉਹਦੇ ਵਿੱਚ ਇਹਨਾਂ ਦੇ ਬਰਾਬਰ ਬੈਠਣਾ ਪਊਗਾ। ਇਸੇ ਕਰਕੇ ਗਿੱਦੜਬਾਹੇ ਦੀ ਸੀਟ ਦਾ ਜਿਹੜਾ ਐਲਾਨ ਕੀਤਾ।
D5 channel Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਗੱਲ ਕਰੀਏ ਆਪਾਂ Behbal ਕਲਾਂ ਗੋਲੀਕਾਂਡ ਮਾਮਲੇ ਦੀ, ਤਾਂ ਗੋਲੀਕਾਂਡ ਮਾਮਲੇ ਨੂੰ ਲੈ ਕੇ ਲਗਾਤਾਰ ਜਿਹੜੇ ਈਵੈਂਟ ਹੁੰਦੇ ਰਹੇ ਹੈ, ਤਾਂ ਕਿਸ਼ਨ ਭਗਵਾਨ ਸਿੰਘ ਦੇ ਜਿਹੜੇ ਸੁਪੁੱਤਰ ਸੀ Sukhraj Singh, ਉਹਨਾਂ ਵੱਲੋਂ ਲਗਾਤਾਰ ਈਵੈਂਟ ਕੀਤੇ ਜਾਂਦੇ ਸੀਗੇ। ਤਾਂ ਅੱਜ ਦੀ ਗੱਲ ਜਿਹੜੀ ਨਵੀਂ ਸਾਹਮਣੇ ਆ ਰਹੀ ਹੈ ਕਿ ਸੁਖਰਾਜ ਨੂੰ NIA ਦੇ Notice ਜਾਰੀ ਹੋਏ ਨੇ, ਤਾਂ 19 ਸਤੰਬਰ ਨੂੰ 11 ਵਜੇ ਦੇ ਕਰੀਬ ਹੈ ਜਿਹੜਾ ਦਿੱਲੀ ਦੇ ਵਿੱਚ ਬੁਲਾਇਆ ਗਿਆ ਹੈ ਤੇ ਸੁਖਰਾਜ ਦੇ ਕੋਲ ਪਹੁੰਚੇ ਹਾਂ ਅਸੀਂ, ਗੱਲਬਾਤ ਕਰਾਂਗੇ ਆਖਰ ਕੀ ਕਾਰਨ ਰਿਹਾ ਸਾਰਾ। ਸੁਖਰਾਜ, ਕੀ ਕਾਰਨ ਰਿਹਾ ਤੁਹਾਡੇ ਕੋਲੇ ਨੋਟਿਸ ਜਾਰੀ ਹੋਏ ਆ, ਤੁਹਾਨੂੰ NIA ਵੱਲੋਂ ਦਿੱਲੀ ਤੋਂ ਆਏ ਹੈ, ਕੀ ਕੁਝ ਪੜ੍ਹ ਕੇ ਦੇਖਿਆ ਹੋਣਾ ਤੁਸੀਂ, ਕੀ ਕੁਝ ਲਿਖਿਆ, ਕੀ ਕਾਰਨ ਹੈ, ਕਿਉਂ ਤੁਹਾਨੂੰ ਉੱਥੇ ਬੁਲਾਇਆ ਗਿਆ?
ਦੇਖੋ ਜੀ, ਇਹ ਜਿਹੜੇ ਨੋਟਿਸਾਂ ਦਾ ਕਾਰਨ ਤਾਂ ਸਾਹਮਣੇ ਸਪਸ਼ਟ ਹੈ ਕਿ ਜਦੋਂ ਅਸੀਂ ਲੰਮੇ ਸਮੇਂ ਤੋਂ ਬੇਅਦਬੀ ਇਸ਼ੂ ਦੇ ਉੱਤੇ, ਗੋਲੀਕਾਂਡ ਇਸ਼ੂ ਦੇ ਉੱਤੇ ਬੋਲਦੇ ਆ ਰਹੇ ਹਾਂ, ਤਾਂ ਉਹਦੇ ਵਿੱਚ ਸਰਕਾਰਾਂ ਦੀ ਇਹ ਨੋਰਮਲ ਗੱਲ ਹੁੰਦੀ ਆ ਇੱਦਾਂ ਦੇ Notice ਭੇਜ ਕੇ ਬੰਦੇ ਨੂੰ ਡੀਮੋਰਲਾਈਜ਼ ਕਰਨਾ। ਤਾਂ ਉਸੇ ਪ੍ਰਕਿਰਿਆ ਦਾ ਹਿੱਸਾ ਮੈਨੂੰ ਇਹ ਲੱਗਦਾ ਵੀ ਹੋ ਸਕਦਾ। ਤਾਂ ਬਾਕੀ ਅਸੀਂ ਜਿਹੜਾ ਇਸ ਦੇ ਉੱਤੇ ਗੱਲਬਾਤ ਆ ਜਿਹੜੀ ਉਹ ਉੱਥੇ ਜਾ ਕੇ ਕਰਾਂਗੇ, ਜਿਹੜੇ ਉਹਨਾਂ ਦੇ ਲੀਗਲੀ ਜਵਾਬ ਹੋਣਗੇ ਉਹ ਉੱਥੇ ਜਾ ਕੇ ਅਸੀਂ ਜਵਾਬ ਆਪਣੇ ਦਿਆਂਗੇ। ਤਾਂ ਅਸੀਂ ਤਾਂ ਜਿਹੜਾ ਪੰਜਾਬ ਦੇ ਵਿੱਚ ਸੱਚ ਦੀ ਆਵਾਜ਼ ਦੇ ਲਈ, ਬੇਅਦਬੀਆਂ ਦੇ ਲਈ, ਗੋਲੀਕਾਂਡ ਦੇ ਲਈ ਜਿਹੜੀ ਗੱਲ ਕਰਦੇ ਆਏ ਹਾਂ, ਸਰਕਾਰਾਂ ਨੂੰ ਘੇਰਦੇ ਆਏ ਹਾਂ, ਉਸੇ ਤਹਿਤ ਜਿਹੜੇ ਇਹ ਸਵਾਲ ਜਾਂ ਕੋਈ ਉੱਥੇ ਗੱਲਬਾਤ ਹੋਊਗੀ, ਜਿਹੜਾ ਉਹਨਾਂ ਨੇ Notice ਭੇਜਿਆ, ਜਿਹੜਾ ਉਹ 'ਚ ਨੋਮੀਨੇਟ ਕੀਤਾ ਕੰਮ ਲਿਖਿਆ ਵੀ ਪ੍ਰੋਪਰਟੀ ਡੈਮੇਜ ਦਾ, ਜਿੰਨਾ ਕੁ ਸਾਨੂੰ ਸਮਝ ਆਉਂਦਾ ਨਾ, ਉਸ ਤਰੀਕੇ ਤਾਂ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤਰੀਕੇ ਤਾਂ ਨਾ ਤਾਂ ਅਸੀਂ ਕੋਈ ਸਰਕਾਰੀ ਅਦਾਰਾ ਘੇਰਿਆ ਇਹਨਾਂ ਦਾ, ਨਾ ਸਰਕਾਰੀ ਅਦਾਰੇ ਦੇ ਵਿੱਚ ਮਤਲਬ ਜਿਵੇਂ ਕੋਈ CM house ਦੇ ਮੂਹਰੇ ਧਰਨਾ ਹੋ ਜੇ ਜਾਂ ਕਿਤੇ ਹੋਰ ਹੋ ਜੇ, ਪ੍ਰੋਟੈਸਟ ਹੋ ਜੇ, ਉਸ ਚੀਜ਼ 'ਚ ਅਸੀਂ ਤਾਂ ਜਿਹੜਾ ਰੋਡ 'ਤੇ ਬੈਠ ਕੇ ਪ੍ਰੋਟੈਸਟ ਕਰ ਰਹੇ ਹਾਂ, ਤਾਂ ਸਰਕਾਰਾਂ ਨੂੰ ਸਵਾਲ ਕਰ ਰਹੇ ਹਾਂ। ਹਾਂ, ਹੋ ਸਕਦਾ ਇਹਨਾਂ ਨੂੰ ਸਾਡੇ ਸਵਾਲਾਂ ਤੋਂ ਹੀ ਤਕਲੀਫ ਹੋਵੇ, ਉਹਦੇ ਕਰਕੇ ਕੀਤਾ ਹੋਵੇ, ਤਾਂ ਉਹ ਵੱਖਰੀ ਗੱਲ ਆ।
ਯਾਨੀ ਕਿ ਕਿਤੇ ਨਾ ਕਿਤੇ ਮੰਨ ਸਕਦੇ ਹੋ ਤੁਸੀਂ ਇਹ ਚੀਜ਼ ਦੇ ਨਾਲ ਇਹ ਕੜੀ ਜੁੜੀ ਹੋ ਸਕਦੀ ਹੈ?
ਨਹੀਂ, ਦੇਖੋ, ਉਹ ਤਾਂ ਸਰਕਾਰਾਂ ਦਾ ਕੰਮ ਆ ਜੀ ਜੋੜਨਾ, ਕਿੱਧਰੋਂ ਕਿੱਧਰ ਜੋੜਨਾ ਇਹ ਸਰਕਾਰਾਂ ਦੇ ਕੰਮ ਆ। ਇਹ ਅਸੀਂ ਨਹੀਂ ਕਹਿ ਸਕਦੇ ਵੀ ਉਹਨਾਂ ਨੇ ਕਿਹੜੇ 'ਚ ਕੀਤਾ। ਉਹ ਹਜੇ ਜਦੋਂ 19 ਨੂੰ ਸਾਨੂੰ ਬੁਲਾਇਆ, ਉੱਥੇ ਗੱਲਬਾਤ ਹੋਊਗੀ, ਸਵਾਲ ਜਵਾਬ ਜਿਹੜੇ ਹੋਣਗੇ ਫਿਰ ਉਹ ਟੈਕਨੀਕਲ ਤੌਰ 'ਤੇ, ਲੀਗਲੀ ਤੌਰ 'ਤੇ ਅਸੀਂ ਉਹਨਾਂ ਦੇ ਜਵਾਬ ਦੇਵਾਂਗੇ। ਤਾਂ ਉਸ ਤੋਂ ਬਾਅਦ ਜਿਹੜੀ ਵੀ ਉੱਥੇ ਸਵਾਲ ਹੋਣਗੇ ਤੁਹਾਡੇ ਸਾਹਮਣੇ ਸਾਰਿਆਂ ਦੇ ਜਿਹੜੇ ਰੱਖੇ ਜਾਣਗੇ।
ਹੁਣ ਜਿਵੇਂ ਹੁਣ ਲੰਬਾ ਸਮਾਂ ਜਿਹੜਾ ਤੁਸੀਂ ਬਹਿਬਲ ਦੇ ਜਿਹੜਾ ਅੱਡੇ 'ਤੇ ਉੱਥੇ ਜਿੱਥੇ ਇਹ ਘਟਨਾ ਵਾਪਰੀ ਸੀ, ਉੱਥੇ ਤੁਹਾਡਾ ਜਿਹੜਾ ਮੋਰਚਾ ਚੱਲਦਾ ਰਿਹਾ, ਕਾਫੀ ਲੰਬਾ ਸਮਾਂ ਮੋਰਚਾ ਚੱਲਿਆ। ਉਸ ਤੋਂ ਬਾਅਦ ਜਦੋਂ ਮੋਰਚਾ ਚੱਕਿਆ ਜਾਂਦਾ, ਹੁਣ ਪਿਛਲੇ ਦਿਨੀ ਤੁਸੀਂ ਕੋਟਕਪੂਰਾ ਦੇ ਵਿੱਚ ਇਨਸਾਫ ਲਈ ਬੈਠੇ ਸੀਗੇ, ਲਾਠੀਚਾਰਜ ਹੋਇਆ ਸੀ, ਉਸ ਜਗ੍ਹਾ 'ਤੇ ਪਹੁੰਚ ਕੇ ਤੁਸੀਂ ਫੇਰ ਇੱਕ ਵਾਰੀ ਪ੍ਰੋਟੈਸਟ ਕੀਤਾ ਔਰ ਉਸ ਪ੍ਰੋਟੈਸਟ ਤੋਂ ਬਾਅਦ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਐਲਾਨ ਵੀ ਕੀਤਾ ਕਿ ਜੇਕਰ ਸਾਡੀ ਨਾ ਹਜੇ ਤੱਕ ਵੀ ਸੁਣਵਾਈ ਹੋਈ ਤਾਂ ਸਾਨੂੰ ਹੋ ਸਕਦਾ ਕੋਈ ਤਕੜਾ ਜਿਹੜਾ ਸੰਘਰਸ਼ ਹੈ ਜਿਹੜਾ ਸ਼ੁਰੂ ਕਰਨਾ ਪੈ ਜੇ। ਹੋ ਸਕਦਾ ਇਹ ਸੰਘਰਸ਼ ਨੂੰ ਕਰਕੇ ਜਾਂ ਇਹ ਤੁਹਾਡੇ ਜਿਹੜੇ ਬਿਆਨਾਂ ਨੂੰ ਲੈ ਕੇ, ਇਹ ਬੋਲਾਂ ਨੂੰ ਲੈ ਕੇ ਜਿਹੜਾ ਤੁਹਾਨੂੰ Notice ਕਰਤਾ ਹੋਵੇ।
ਹੋ ਸਕਦਾ ਜੀ, ਕੋਈ ਵੱਡੀ ਗੱਲ ਨਹੀਂ ਆ, ਤੁਹਾਡੀ ਗੱਲ ਵਾਜਬ ਆ, ਕਿਉਂਕਿ ਸਰਕਾਰਾਂ ਆਵਾਜ਼ ਦਬਾਉਣ ਦੇ ਲਈ ਆਪਣੇ ਸਾਰੇ ਹੱਥਕੰਡੇ ਅਪਣਾਉਂਦੇ ਆ। ਤਾਂ ਅਸੀਂ ਇਹ ਚੀਜ਼ ਨੂੰ ਚੰਗੇ ਤਰੀਕੇ ਦੇ ਨਾਲ ਸਮਝਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤਾਂ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਊਗਾ, ਇਹ ਜ਼ਿਹਨ ਦੇ ਵਿੱਚ ਗੱਲਾਂ ਹੈਗੀਆਂ। ਤਾਂ ਅਸੀਂ ਉਹਦੇ ਲਈ ਤਤਪਰ ਵੀ ਹਾਂ, ਸਾਨੂੰ ਕੋਈ ਇਹਦਾ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਅਸੀਂ ਸੱਚ ਦੇ ਲਈ ਲੜ ਰਹੇ ਹਾਂ ਅਤੇ ਸੱਚ 'ਤੇ ਲੜ ਰਹੇ ਹਾਂ। ਇਸ ਤਰ੍ਹਾਂ ਦੇ Notice ਆਉਣੇ, ਚਿੱਠੀਆਂ ਆਉਣੀਆਂ, FIR ਹੋਣੀਆਂ, ਇਹ ਕੋਈ ਵੱਡੀਆਂ ਗੱਲਾਂ ਨਹੀਂ ਆ। ਤਾਂ ਸੱਚ ਦੀ ਆਵਾਜ਼ ਇਹਦੇ ਨਾਲ ਦੱਬੀ ਨਹੀਂ ਜਾਊਗੀ। ਮੇਰੇ ਵਰਗੇ ਹੋਰ ਪਤਾ ਨਹੀਂ ਪੰਜਾਬ ਦੇ ਕਿੰਨੇ ਨੌਜਵਾਨ ਆ ਜਿਹੜੇ ਬੇਅਦਬੀ ਨੂੰ ਲੈ ਕੇ ਚਿੰਤਤ ਨੇ, ਗੋਲੀਕਾਂਡ ਨੂੰ ਲੈ ਕੇ ਚਿੰਤਤ ਨੇ। ਉਹ ਗੱਲ ਆ ਜਿਹੜੀ ਪੰਜਾਬ ਦੇ ਵਿੱਚ ਚੱਲਦੀ ਰਹੂਗੀ।
ਅੰਮ੍ਰਿਤਪਾਲ ਦੇ ਨਾਲ ਵੀ ਕਿਤੇ ਨਾ ਕਿਤੇ ਤੁਸੀਂ ਅਟੈਚ ਰਹੇ ਹੋ। ਅੰਮ੍ਰਿਤਪਾਲ ਦੇ ਜਿਵੇਂ ਹੁਣ ਸਾਥੀਆਂ 'ਤੇ ਵੀ ਪਿਛਲੇ ਦਿਨੀ ਜਿਹੜੀ NIA ਦੇ ਰੇਡ ਪਈ ਹੈ, ਇਹ ਵੀ ਹੋ ਸਕਦਾ ਇਹ ਮਾਮਲਾ ਉੱਧਰ ਵੀ ਜਾ ਸਕਦਾ।
ਦੇਖੋ, ਇਹ ਤਾਂ ਉੱਥੇ ਜਾਏ ਤੋਂ ਪਤਾ ਲੱਗਣਾ। ਅੰਮ੍ਰਿਤਪਾਲ ਦੇ ਨਾਲ ਅਟੈਚ ਰਹਿਣ ਤੋਂ ਭਾਵ ਹੈ ਕਿ ਉਹ ਜਥੇਬੰਦੀ ਸਾਡੀ ਆਪਦੀ ਜਥੇਬੰਦੀ ਸੀ, ਅਸੀਂ ਬਣਾਈ ਸੀ, ਉਸ ਤੋਂ ਬਾਅਦ ਅੰਮ੍ਰਿਤਪਾਲ ਹੁਣਾਂ ਨੂੰ ਪ੍ਰਧਾਨ ਲਾਇਆ ਗਿਆ। ਤਾਂ ਇਸ ਤਰੀਕੇ ਦੇ ਨਾਲ ਹੋ ਸਕਦਾ ਜੇ ਉਹਨਾਂ ਦੇ ਕੋਈ ਸਵਾਲ ਜਵਾਬ ਹੋਣਗੇ ਤਾਂ ਉੱਥੇ ਜ਼ਰੂਰ ਹੈ ਜਿਹੜੇ ਅਸੀਂ ਜਵਾਬ ਆਪਣੇ ਟੈਕਨੀਕਲ ਤੌਰ 'ਤੇ ਦਿਆਂਗੇ।
ਜਿਵੇਂ ਹੁਣ ਕਿਉਂਕਿ ਇਹ ਲੋਕਾਂ ਦੇ ਸਵਾਲ ਹੈ, ਹੁਣ ਜਿਵੇਂ ਹੁਣ ਤੁਸੀਂ ਗਿੱਦੜਬਾਹਾ ਸੀਟ ਤੋਂ ਜਿਹੜੀ ਇਹ ਐਲਾਨ ਵੀ ਕਰਤਾ, ਜਿਮਨੀ ਚੋਣ ਤੋਂ ਵੀ ਤੁਸੀਂ ਚੋਣ ਲੜਨ ਜਾ ਰਹੇ ਹੋ, ਤਾਂ ਇਹਦੇ ਨਾਲ ਵੀ ਅਟੈਚ ਹੋ ਸਕਦਾ, ਕਿਉਂਕਿ ਕੋਈ ਵੀ ਹੋ ਸਕਦਾ, ਉੱਥੇ ਜਾ ਕੇ ਪਤਾ ਲੱਗ ਸਕਦਾ।
ਇਹ ਉੱਥੇ ਜਾ ਕੇ ਪਤਾ ਲੱਗੂਗਾ ਕਿੱਥੋਂ ਕੀ ਬੋਲਿਆ ਜਾ ਰਿਹਾ, ਕਿਹੜੇ ਤਰੀਕੇ ਨਾਲ ਹੋ ਰਿਹਾ, ਕਿਉਂਕਿ ਜੇ ਸਰਕਾਰਾਂ ਨੂੰ ਘੇਰਨਾ, ਅਸੀਂ ਸਰਕਾਰਾਂ ਬਣਾ ਲਈਆਂ, ਅਸੀਂ ਸੜਕਾਂ 'ਤੇ ਬੈਠੇ ਹਾਂ। ਸਰਕਾਰਾਂ ਬਣਾਉਣ ਤੋਂ ਬਾਅਦ ਕਿਉਂ ਸੜਕਾਂ 'ਤੇ ਬੈਠਣਾ ਪਿਆ? ਕਿਉਂਕਿ ਉਹ ਵਾਅਦਾ ਇਹ ਕਰਕੇ ਆਏ ਸੀ ਕਿ ਅਸੀਂ ਇਹਨਾਂ ਇਸ਼ੂਆਂ ਦੇ ਉੱਤੇ ਕੰਮ ਕਰਾਂਗੇ ਤੇ ਇਹਦੇ ਉੱਤੇ ਦੋਸ਼ੀਆਂ 'ਤੇ ਕਾਰਵਾਈਆਂ ਕਰਾਂਗੇ। ਉਹਨਾਂ ਨੇ ਨਹੀਂ ਕੀਤੀਆਂ ਤੇ ਸਾਨੂੰ ਸੜਕਾਂ 'ਤੇ ਬੈਠ ਕੇ ਉਹਨਾਂ ਦੇ ਖਿਲਾਫ ਪ੍ਰੋਟੈਸਟ ਕਰਨਾ ਪਿਆ। ਅਸੀਂ ਆਵਾਜ਼ ਆਪਣੀ ਲੋਕਾਂ ਦੇ ਵਿੱਚ ਉਹੀ ਆ ਜਿਹੜੀ ਚੱਕ ਕੇ ਰੱਖੀ ਸੀ ਕਿ ਸਰਕਾਰਾਂ ਇਸ ਇਸ਼ੂ 'ਤੇ ਆਈਆਂ, ਇਹਨਾਂ ਨੇ ਕੰਮ ਨਹੀਂ ਕੀਤੇ। ਉਸੇ ਤਰੀਕੇ ਨਾਲ ਜਦੋਂ ਸੜਕਾਂ 'ਤੇ ਬੈਠਿਆਂ ਦੀ ਵੀ ਨਹੀਂ ਸੁਣੀ, ਇਹ ਸਾਡੇ 'ਤੇ ਪਰਚੇ ਕਰਦੇ ਆ, ਸਾਡੇ ਪ੍ਰੋਟੈਸਟ ਨੂੰ ਤਾਰਪੀਟ ਕਰਦੇ ਆ, ਤਾਂ ਅਸੀਂ ਅੱਜ ਕਿਉਂ ਨਾ, ਜੇ ਇਹ ਲੋਕ ਕੁਰਸੀਆਂ 'ਤੇ ਬੈਠ ਸਕਦੇ ਸਾਡੇ ਇਸ਼ੂਆਂ ਦੇ ਉੱਤੇ, ਸਾਡੇ ਬੰਦੇ ਮਰਨ ਦੇ ਉੱਤੇ ਰਾਜਨੀਤੀ ਕਰ ਸਕਦੇ ਆ, ਤਾਂ ਸਾਡੇ ਇਹਨਾਂ ਨੇ ਜਦੋਂ ਬੰਦੇ ਮਾਰੇ ਆ ਤੇ ਅਸੀਂ ਉਹਦੀ ਆਵਾਜ਼ ਚੱਕਣ ਦੇ ਲਈ ਕੀ ਇਹਨਾਂ ਦੇ ਬਰਾਬਰ ਕੁਰਸੀਆਂ 'ਤੇ ਨਹੀਂ ਬੈਠ ਸਕਦੇ? ਸੋ ਅਸੀਂ ਜਿਹੜੀ ਇਸ ਪੋਲੀਟਿਕਸ 'ਚ ਆਉਣ ਦਾ ਕਾਰਨ ਵੀ ਇਹੀ ਹੁੰਦੇ ਆ ਕਿ ਜਿਹੜੇ ਇਸ਼ੂ ਦੇ ਉੱਤੇ ਸਰਕਾਰਾਂ ਬਣ ਗਈਆਂ ਹੋਣ ਤੇ ਸਰਕਾਰਾਂ ਉਸ ਇਸ਼ੂ ਨੂੰ ਅਣਗੌਲਿਆ ਕਰ ਦੇਣ, ਤਾਂ ਫਿਰ ਸਾਨੂੰ ਪੰਜਾਬ ਦੇ ਲੋਕਾਂ ਨੂੰ ਰਲ ਕੇ ਉਸ ਇਸ਼ੂ ਨੂੰ ਵੱਡਾ ਕਰਕੇ ਉਹਦੇ ਵਿੱਚ ਇਹਨਾਂ ਦੇ ਬਰਾਬਰ ਬੈਠਣਾ ਪਊਗਾ। ਇਸੇ ਕਰਕੇ ਗਿੱਦੜਬਾਹੇ ਦੀ ਸੀਟ ਦਾ ਜਿਹੜਾ ਐਲਾਨ ਕੀਤਾ।
ਸੁਖਰਾਜ, ਕਦੋਂ ਜਿਹੜੇ ਨੋਟਿਸ ਜਾਰੀ ਹੋਏ ਆ ਔਰ NIA ਦੀ ਜਿਹੜੀ ਟੀਮ ਹੈ ਉਹ ਕਿੱਥੋਂ ਆਈ ਤੁਹਾਡੇ ਕੋਲ ਜਿਹੜੀ ਪਹੁੰਚ?
ਦੇਖੋ ਜੀ, ਜਿਹੜਾ ਇਹ ਨੋਟਿਸ ਤਾਂ ਮੇਰੇ ਕੋਲੇ ਕੱਲ੍ਹ ਮਿਲਿਆ, ਮੇਰੇ ਕੋਲੇ ਜਦੋਂ ਆਇਆ ਸਾਈਨ ਕਰਕੇ ਇੱਥੋਂ ਭੇਜਿਆ, ਜਿਹੜੀ ਲੋਕਲ ਪੁਲਿਸ ਆ ਉਹਦੇ ਰਾਹੀਂ ਆਇਆ ਹੈਗਾ। ਤਾਂ ਉਹਨਾਂ ਨੇ ਹਜੇ ਜਿਹੜਾ ਉੱਥੇ ਬੁਲਾਇਆ ਗਿਆ ਪੁੱਛਗਿੱਛ ਦੇ ਲਈ। ਅੱਗੇ ਦੇਖੋ ਕੀ ਹੁੰਦਾ, ਕਿਵੇਂ ਹੁੰਦਾ, ਉਹ 19 ਤਰੀਕ ਤੋਂ ਬਾਅਦ ਜਿਹੜਾ ਉੱਥੇ ਅਸੀਂ ਆਪਣਾ ਜਿਹੜਾ ਲੋਕਾਂ ਦੇ ਵਿੱਚ ਜਿਹੜੀ ਗੱਲ ਰੱਖਾਂਗੇ।
ਕਿਉਂਕਿ ਹੁਣ ਤੁਹਾਡਾ ਮਾਈਂਡ ਤਾਂ ਸਿੱਧਾ ਉਧਰ ਜਿਮਨੀ ਚੋਣ ਤੇ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਲੱਗਿਆ ਹੋਇਆ, ਦੂਜੇ ਪਾਸੇ ਜਿਹੜਾ ਇਨਸਾਫ ਲਈ ਤੁਹਾਡੇ ਮਾਈਂਡ ਤਾਂ ਸਾਰੇ ਉਧਰ ਚੱਲ ਰਹੇ ਆ, ਪਰ ਜਦੋਂ ਇਹ ਤੁਹਾਨੂੰ ਨੋਟਿਸ ਤੁਹਾਡੇ ਕੋਲੇ ਪਹੁੰਚਿਆ ਉਦੋਂ ਤੁਹਾਡੇ ਫਿਰ ਮਾਈਂਡ ਦੇ ਵਿੱਚ ਕੀ ਚੱਲਿਆ?
ਨਹੀਂ, ਦੇਖੋ, ਡਿਸਟਰਬੈਂਸ ਤਾਂ ਹੁੰਦੀ ਆ ਇਸ ਚੀਜ਼ ਦੇ ਨਾਲ, ਇਹ ਨਹੀਂ ਆ ਵੀ ਡਿਸਟਰਬੈਂਸ ਨਹੀਂ, ਇਹਦੇ ਨਾਲ ਇਹ ਆ ਵੀ ਜੇ ਮਤਲਬ ਉਹਨਾਂ ਨੇ ਬੁਲਾਇਆ ਤਾਂ ਜਿਹੜੇ ਇਸ਼ੂਆਂ ਦੇ ਉੱਤੇ ਬੁਲਾਇਆ ਉੱਥੇ ਜਾ ਕੇ ਪਤਾ ਲੱਗ ਜੂਗਾ। ਪਰ ਅਸੀਂ ਜਿਹੜਾ ਆਪਣਾ ਗਿੱਦੜਬਾਹੇ ਦੇ ਵਿੱਚ ਕੰਮ ਆ ਉਹ ਜਾਰੀ ਰੱਖਾਂਗੇ, ਉੱਥੇ ਗੱਲਬਾਤ ਜਾਰੀ ਰਹੂਗੀ, ਉੱਥੇ ਜਿਹੜਾ ਆਪਣਾ ਚੋਣ ਪ੍ਰਚਾਰ ਆ ਉਹ ਜਾਰੀ ਰੱਖਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਲੈਕਸ਼ਨ ਆ ਉਹ ਜ਼ਰੂਰ ਲੜਾਂਗੇ ਉੱਥੋਂ।
19 ਤਰੀਕ ਨੂੰ ਪਹੁੰਚੋਗੇ ਫਿਰ?
ਬਿਲਕੁਲ ਪਹੁੰਚਾਂਗੇ ਜੀ।
ਕਿਹਨੂੰ ਲੈ ਕੇ ਜਾ ਰਹੇ ਹੋ? ਕਿਸੇ ਐਡਵੋਕੇਟ ਦੇ ਨਾਲ ਗੱਲਬਾਤ ਹੋਈ ਹੈ?
ਹਜੇ ਤਾਂ ਆਪਾਂ ਆਪ ਹੀ ਜਾ ਰਹੇ ਹਾਂ, ਤਾਂ ਉਸ ਤੋਂ ਬਾਅਦ ਜੇ ਉੱਥੇ ਕੋਈ ਸਵਾਲ ਹੋਣਗੇ ਜਿਨ੍ਹਾਂ ਦੇ ਜਵਾਬਾਂ ਦੇ ਲਈ ਟਾਈਮ ਹੋਊਗਾ ਤਾਂ ਐਡਵੋਕੇਟ ਦੇ ਨਾਲ ਜਿਹੜਾ ਫਿਰ ਅੱਗੇ ਮਿਲਾਂਗੇ।
ਯਾਨੀ ਕਿ ਤੁਸੀਂ ਕਹਿ ਸਕਦੇ ਆ ਕਿ ਸਾਨੂੰ ਕੋਈ ਡਰ ਨਹੀਂ, ਅਸੀਂ ਸਾਫ਼ ਸੁਥਰੇ ਆ, ਕੋਈ ਕ੍ਰਾਈਮ ਨਹੀਂ ਕੀਤਾਗਾ, ਵੀ ਸਾਡਾ ਕੋਈ ਗਲਤ ਕੰਮ ਨਹੀਂ ਕੀਤਾਗਾ, ਤੇ ਅਸੀਂ ਉਹਨਾਂ ਨੂੰ ਜਿਹੜਾ ਉਹ ਜਵਾਬ ਸੁੱਤੋਂ ਮੰਗਣਗੇ ਦੇਵਾਂਗੇ।
ਸੱਚ ਦੀ ਆਵਾਜ਼ ਚੱਕਣਾ ਕਾਹਦਾ ਕ੍ਰਾਈਮ ਆ? ਜੇ ਉਹਨਾਂ ਦੀ ਨਿਗਾਹ 'ਚ ਕੋਈ ਕ੍ਰਾਈਮ ਹੋਊ ਤਾਂ ਹੋ ਸਕਦਾ। ਅਸੀਂ ਸੱਚ ਦੀ ਆਵਾਜ਼ ਚੱਕ ਰਹੇ ਹਾਂ, ਅਸੀਂ ਆਪਣੇ ਗੁਰੂ ਪਿਤਾ ਦੇ ਬੇਅਦਬੀਆਂ ਦੇ ਇਨਸਾਫ ਲਈ, ਆਪਣੇ ਪਿਤਾ ਦੇ ਇਨਸਾਫ ਦੇ ਲਈ ਲੜ ਰਹੇ ਹਾਂ ਤੇ ਇਹ ਲੜਦੇ ਰਹਾਂਗੇ। ਇਸ ਤਰੀਕੇ ਦੇ ਨੋਟਿਸਾਂ ਦੇ ਨਾਲ ਕੋਈ ਘਬਰਾਹਟ ਨਹੀਂ, ਕੋਈ ਡਰ ਨਹੀਂ ਆ। ਤੇ ਦੂਸਰੇ ਪਾਸੇ ਇਹਨਾਂ ਦੇ ਜਵਾਬਾਂ ਦੇ ਲਈ ਹਰ ਇੱਕ ਤਰੀਕੇ ਦੇ ਵਿੱਚ ਤਿਆਰ ਆ, ਚਾਹੇ ਉਹ ਲੀਗਲੀ ਤੌਰ 'ਤੇ ਆ ਤੇ ਚਾਹੇ ਉੱਥੇ ਸਾਹਮਣੇ ਜਵਾਬ ਹੋਣਗੇ, ਉਹ ਜ਼ਰੂਰ ਅਸੀਂ ਉਹਨਾਂ ਨਾਲ ਗੱਲਬਾਤ ਜਾਰੀ ਰੱਖਾਂਗੇ।
ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸੀਗੇ Sukhraj Singh ਨਿਆਮੀ ਵਾਲਾ, ਤਾਂ ਉਹਨਾਂ ਕੋਲ ਪਹੁੰਚੇ ਸੀਗੇ ਕਿਉਂਕਿ ਬੀਤੇ ਕੱਲ੍ਹ ਉਹਨਾਂ ਨੂੰ NIA ਦੇ ਵੱਲੋਂ ਜਿਹੜਾ ਇੱਕ ਨੋਟਿਸ ਜਾਰੀ ਹੋਇਆ, ਤਾਂ ਉਸ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਤੁਹਾਡੇ ਸਾਹਮਣੇ ਜਿਹੜੇ ਉਹਨਾਂ ਨੇ ਆਪਦੇ ਪੱਖ ਰੱਖੇ ਹੈ, ਤਾਂ ਸਿੱਧੇ ਤੌਰ ਤੇ ਕਹਿਤਾ ਉਹਨਾਂ ਨੇ ਕਿ ਅਸੀਂ ਸਾਫ਼ ਸੁਥਰੇ ਦਿਲ ਦੇ ਨੇ, ਅਸੀਂ ਤਾਂ ਸਿਰਫ ਜਿਹੜਾ ਆਪਦੇ ਇਨਸਾਫ ਲਈ ਜਿਹੜੀ ਮੰਗ ਕਰ ਰਹੇ ਸੀਗੇ, ਕੋਈ ਗਲਤ ਕੰਮ ਕਿਤੇ ਨਹੀਂ ਕੀਤਾ ਅਸੀਂ ਕੋਈ। ਇਹਨਾਂ ਨੇ ਕਿਹਾ ਕਿ ਸਰਕਾਰੀ ਪ੍ਰਾਪਰਟੀਜ਼ ਹੋਵੇ ਜਾਂ ਹੋਰ ਕਿਤੇ ਵੀ ਅਸੀਂ ਜਿਹੜਾ ਕੋਈ ਵੀ ਆਪਦੇ ਵੱਲੋਂ ਜਿਹੜਾ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਗਈ, ਤਾਂ ਅਸੀਂ ਜਿਹੜਾ ਨਿਸ਼ਚਿਤ ਹੋ ਕੇ ਜਿਹੜਾ 19 ਤਰੀਕ ਨੂੰ ਜ਼ਰੂਰ ਅਸੀਂ ਦਿੱਲੀ ਦੇ ਵਿੱਚ ਪਹੁੰਚਾਂਗੇ। ਜੋ ਵੀ ਉਹ ਸਾਥੋਂ ਜਵਾਬ ਲੈਣਗੇ ਤੇ ਉਸ ਜਵਾਬ ਦੇਵਾਂਗੇ। ਤਾਂ ਦੇਖਦੇ ਹਾਂ ਹੁਣ 19 ਤਰੀਕ ਨੂੰ ਉੱਥੇ ਪਹੁੰਚਦੇ ਆ, ਤਾਂ ਪਹੁੰਚਣ ਤੋਂ ਬਾਅਦ ਅਗਲੀ ਕਿਸ ਤਰੀਕੇ ਦੀ ਰੂਪਰੇਖਾ ਸਾਹਮਣੇ ਨਿਕਲ ਕੇ ਆਵੇਗੀ। Gurjeet Singh Ramana, D5 channel Punjabi, Behbal Khurd, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।